ਸਵਾਗਤ ਕਰਦਾ ਦੋਆਬਾ ਮੀਡੀਆ ਤੇ। ਅ, ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਪਾਰਟੀਆਂ ਵੱਲੋਂ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਹੀ ਅ, kapurthala ਦੇ ਪਿੰਡ ਖਾਲੂ ਦੇ ਵਿੱਚ ਰਾਣਾ ਇੰਦਰ ਪ੍ਰਤਾਪ ਜੀ ਪਹੁੰਚ ਰਹੇ ਆ। ਆਓ ਪਿੰਡ ਦੇ ਕੁਝ ਮੋਹਤਬਰ ਬੰਦਿਆਂ ਨਾਲ ਗੱਲਬਾਤ ਕਰਦੇ ਆ। ਅ, ਸਰ, ਕੀ ਨਾਮ ਤੁਹਾਡਾ?
ਨਛੱਤਰ ਸਿੰਘ ਜੀ।
ਅ, ਸਰ, ਜੋ ਤੁਹਾਡੇ ਪਿੰਡ ਅੱਜ ਰਾਣਾ ਇੰਦਰ ਪ੍ਰਤਾਪ ਜੀ ਆ ਰਹੇ ਆ, ਤੁਹਾਡੇ ਵੱਲੋਂ ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ?
ਬਹੁਤ ਭਰਵਾਂ ਹੁੰਗਾਰਾ ਜੀ, ਇਲਾਕੇ ਦੀ ਪੂਰੀ ਫੁੱਲ ਸਪੋਰਟ ਆ ਜੀ ਇਹਨਾਂ ਨੂੰ।
ਠੀਕ ਹੈ ਜੀ।
ਇੰਦਰ ਪ੍ਰਤਾਪ ਜੀ ਨੇ ਹੁਣਾਂ ਨੇ ਜੋ ਹੜ੍ਹਾਂ ਬਾਰੇ ਆਪਣੇ ਦਿੱਤਾ ਸੀ, ਉਸ ਤੇ ਬਹੁਤ ਖਰੇ ਉਤਰੇ ਔਰ ਬਾਬੇ ਨਾਨਕ ਦੀ ਕਿਰਪਾ ਨਾਲ ਇੰਦਰ ਪ੍ਰਤਾਪ ਨੂੰ ਬਹੁਤ ਭਰਵਾਂ ਹੁੰਗਾਰਾ ਮਿਲੂਗਾ ਸੁਲਤਾਨਪੁਰ ਲੋਧੀ ਚੋਂ।
ਇਸ ਵਾਰ ਫਿਰ ਤੁਸੀਂ ਕਿਸ ਨੂੰ ਅੱਗੇ ਲਿਆ ਰਹੇ ਆ?
ਅਸੀਂ ਇੰਦਰ ਪ੍ਰਤਾਪ ਔਰ ਨਾਲ।
ਅ, ਸਰ, ਕਿਸ ਦੀ ਸਪੋਰਟ ਕਰ ਰਹੇ ਆ ਇਸ ਵਾਰ ਤੁਸੀਂ?
ਆਪ ਕੁਲਬੀਰ ਸਿੰਘ ਜੀ ਜੀ।
ਠੀਕ ਹੈ ਜੀ।
ਅਸੀਂ ਕੰਮ ਨੂੰ ਵੋਟਾਂ ਪੈਣੀਆਂ। ਜੇ ਕੋਈ ਬੰਦਾ ਜਿਹੜਾ ਵੀ ਲੀਡਰ ਕੋਈ ਕੰਮ ਕਰੂਗਾ ਇਲਾਕੇ ਦਾ, ਉਹਨੂੰ ਵੋਟਾਂ ਪੈਣੀਆਂ।
ਤੁਹਾਡੀ ਵੋਟ ਇਸ ਵਾਰ ਕਿੱਧਰ ਜਾ ਰਹੀ ਹੈ?
ਸਾਡੀ ਵੋਟ ਦਾ ਕੁਲਵੀਰ ਸਿੰਘ ਜੀਰਾ।
ਠੀਕ ਹੈ ਜੀ, ਧੰਨਵਾਦ। ਅ, ਸਰ, ਜੋ ਤੁਹਾਡੇ ਪਿੰਡ ਅੱਜ ਰਾਣਾ ਇੰਦਰ ਪ੍ਰਤਾਪ ਜੀ ਆ ਰਹੇ ਆ, ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ ਉਹਨਾਂ ਨੂੰ?
ਸਾਡੇ ਪਿੰਡ ਦਾ ਬਹੁਤ ਹੰਗਾਰਾ, ਸਾਰਾ ਪਿੰਡ ਸਾਡਾ ਇਹ ਕੁਲਦੀਪ ਸਿੰਘ ਜੀਰਾ ਵੱਲ ਰਾਣਾ ਇੰਦਰ ਪ੍ਰਤਾਪ ਦਾ ਕਰਕੇ ਸਾਰੇ ਪਿੰਡ ਵਾਲੇ ਵਾਸੀ ਇਹ ਇਹ ਕੁਲਦੀਪ ਸਿੰਘ ਜੀਰਾ ਨੂੰ ਵੋਟਾਂ ਪਾਉਣਗੇ।
ਠੀਕ ਹੈ ਜੀ, ਧੰਨਵਾਦ।
ਪ੍ਰਤਾਪ ਭਾਜੀ ਆਜ਼ਾਦ ਜਿੱਤੇ ਸੀ, ਵਧੀਆ ਕੈਂਡੀਡੇਟ ਕਰਕੇ ਆਜ਼ਾਦ ਜਿੱਤੇ ਸੀ ਤੇ ਹੁਣ ਉਹ ਸਮਰਥਕ ਜਿਹੜਾ ਕਾਂਗਰਸ ਸਰਕਾਰ ਦਾ ਕਰ ਰਹੇ ਆ ਤੇ ਕੁਲਬੀਰ ਸਿੰਘ ਜੀਰੇ ਨੂੰ ਉਹਨਾਂ ਨੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਇੰਦਰ ਪ੍ਰਤਾਪ ਦੀਆਂ ਆਸਾਂ, ਜੇ ਉਹਨਾਂ ਨੇ ਸਾਡੇ ਤੇ ਆਸਾਂ ਲਾਈਆਂ, ਅਸੀਂ ਉਹਨਾਂ ਤੇ ਆਸਾਂ ਲਾ ਕੇ ਉਹਨਾਂ ਨੂੰ ਪੂਰਾ ਬਹੁਮਤ ਨਾਲ ਜਿਤਾ ਕੇ ਘੱਲਾਂਗੇ।
ਤੇ ਆਉਣ ਤੇ ਸਾਡੇ ਬਹੁਤ ਸਤਿਕਾਰਯੋਗ ਐਮ ਐਲ ਏ ਸਾਹਿਬ ਵੀ ਆ ਤੇ ਸਾਡਾ ਭਰਾ ਵੀ ਆ ਜੀ। ਤੇ ਆਪਦੇ ਨਗਰ ਵੱਲੋਂ, ਸਾਡੇ ਸਾਰੇ ਨਗਰ ਵੱਲੋਂ ਤੁਹਾਨੂੰ ਜੀ ਆਇਆਂ ਨੂੰ ਜੀ ਬਹੁਤ ਬਹੁਤ ਧੰਨਵਾਦ। ਬਾਕੀ ਸਾਡਾ ਨਗਰ ਤੇ ਅਸੀਂ ਤੁਹਾਨੂੰ ਆਜ਼ਾਦ ਵੀ ਜਿਤਾ ਕੇ ਘੱਲਿਆ ਸੀ ਜੀ। ਹੁਣ ਤੁਸੀਂ ਕਾਂਗਰਸ ਪਾਰਟੀ ਵੱਲੋਂ ਆ, ਅਸੀਂ ਤੁਹਾਨੂੰ ਆਜ਼ਾਦ ਵੀ ਜਿਤਾਇਆ, ਪਰ ਮੈਂ ਇੰਨਾ ਵਿਸ਼ਵਾਸ ਦਵਾਊਂਗਾ ਭਾਜੀ ਬਈ ਅਸੀਂ ਤੁਹਾਨੂੰ ਵੋਟਾਂ ਪਾਉਣੀਆਂ ਜੀ, ਤੁਹਾਨੂੰ ਕਾਮਯਾਬ ਕਰਨਾ। ਦੂਜੇ ਨੰਬਰ ਤੇ ਮੇਰੇ ਵੀਰੋ ਬੇਨਤੀ ਇਹ ਆ, ਮੋਦੀ ਗਲੋਂ ਤਾਂ ਲੱਥੂਗਾ ਜੇ ਆਪਾਂ ਕਾਂਗਰਸ ਨੂੰ ਵੋਟਾਂ ਪਾਵਾਂਗੇ। ਜੇ ਆਪਾਂ ਜਾਤ ਪਾਤ ਜਾਂ ਐਰਾ ਵਗੈਰਾ ਵੱਲ ਆਪਾਂ ਦੇਖ ਦੇਖ ਕੇ ਆਪ- ਆਪਾਂ ਆਪਦਾ ਨੁਕਸਾਨ ਫੇਰ ਪੰਜ ਸਾਲ ਕੁੱਟ ਖਾਵਾਂਗੇ। ਇਸ ਕਰਕੇ ਮੈਂ ਤੇ ਇਹ ਅਪੀਲ ਕਰੂੰਗਾ ਨੌਜਵਾਨਾਂ ਨੂੰ ਵੀ, ਆਪਦੇ ਬਜ਼ੁਰਗਾਂ ਨੂੰ ਵੀ, ਵੱਡਿਆਂ ਨੂੰ ਵੀ, ਸਾਰਿਆਂ ਨੂੰ ਇਹ ਵੀ ਆਪਾਂ ਅੱਗੇ ਧਰਨੇ ਲਾ ਲਾ ਕੇ ਦੇਖ ਲਏ ਆ, ਆਪਣੇ ਗਲੋਂ ਨਹੀਂ ਲੱਥਾ। ਹੁਣ ਆਪਣੀ ਇੱਕ ਵੋਟ ਨਾਲ, ਇੱਕ ਤਰੀਕ ਵਾਲੀ ਨਾਲ ਆਪਣੇ ਗਲੋਂ ਮੋਦੀ ਲੱਥੂਗਾ।
ਸਾਧ ਸੰਗਤ ਜੀ, ਸਰਪੰਚ ਸਾਹਿਬ ਮਿੰਟੂ ਜੀ, ਸਰਦਾਰ ਗੱਜਣ ਸਿੰਘ ਜੀ ਤੇ ਹੁਣ ਮੈਂ ਨਾਵਾਂ ਚ ਨਹੀਂ ਪੈਣਾ। ਲੰਬੜਦਾਰ ਸਾਹਿਬ ਠੀਕ ਆ? ਇੱਥੇ ਜੋ ਕੁਝ ਕਰਨਾ ਪਹਿਲਾਂ ਲੰਬੜਦਾਰ ਨੂੰ ਪੁੱਛਣਾ ਪੈਂਦਾ, ਠੀਕ ਹੈ ਨਾ?
ਤੇ ਮੇਰੇ ਸਾਰੇ ਬਜ਼ੁਰਗ, ਮੇਰੇ ਵੀਰ, ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਐਮਪੀ ਦੀ ਇਲੈਕਸ਼ਨ ਆ ਗਈ ਆ ਤੇ ਭਾਜੀ ਮੇਰੇ ਨੂੰ ਜ਼ਿਆਦਾ ਵਲ ਲੰਬੜਦਾਰ ਨੂੰ ਇਲੈਕਸ਼ਨ ਲੜਨ ਦਾ, ਹਰ ਇੱਕ ਇਲੈਕਸ਼ਨ ਇਹਨੇ ਲੜੀ ਹੈ ਕਿਉਂ ਤੇ ਐਮਪੀ ਦੀ ਇਲੈਕਸ਼ਨ ਐਮਐਲਏ ਲੜਾਉਂਦੇ ਹੁੰਦੇ ਆ, ਕੱਲਾ ਬੰਦਾ ਨਹੀਂ ਇਲੈਕਸ਼ਨ ਲੜ ਸਕਦਾ ਐਮਪੀ। ਤੇ ਜਦੋਂ ਐਮਐਲਏ ਦੀ ਡਿਊਟੀ ਲੱਗੇ ਤੇ ਫਿਰ ਪਿੰਡ ਪੱਧਰ ਤੇ ਜਿਹੜੀਆਂ ਟੀਮਾਂ ਨਾ ਆਪਣੀਆਂ ਵਰਕਰ, ਉਹ ਲੜਾਉਂਦੇ ਹੁੰਦੇ ਇਲੈਕਸ਼ਨ। ਸੋ ਮੈਨੂੰ ਆਜ਼ਾਦ ਤੌਰ ਤੇ ਤਕੜੇ ਹੋ ਕੇ ਤੁਸੀਂ ਜਿਤਾਇਆ। ਫਿਰ।